ਅਸੀਂ ਗੱਲਬਾਤ ਕਰਨ ਜਾ ਰਹੇ ਹਾਂ All India Scheduled Caste Federation ਦੇ ਚੇਅਰਮੈਨ ਕੁਲਵੰਤ ਸਿੰਘ ਚੀਮਾ ਜੀ ਨਾਲ। ਚੀਮਾ ਜੀ, ਜੋ ਪਿਛਲੇ ਦਿਨੀਂ ਜਥੇਦਾਰ ਦਮਦਮਾ ਸਾਹਿਬ ਹਰਪ੍ਰੀਤ ਸਿੰਘ ਜੀ ਦੇ ਨਾਲ ਪਰਮਿੰਦਰ ਝੋਟਾ ਦੀ ਜੋ ਬਹਿਸ ਬਸਈਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੱਤਰਕਾਰ ਸਾਹਿਬ, ਜੋ ਵੀ ਪਰਮਿੰਦਰ ਝੋਟੇ ਨੇ ਸਿੰਘ ਸਾਹਿਬ ਦੇ ਨਾਲ ਗਲਤ ਵਿਵਹਾਰ ਕੀਤਾ ਹੈ, ਉਹ ਨਿੰਦਣਯੋਗ ਹੈ। ਅਸੀਂ ਪਰਮਿੰਦਰ ਝੋਟੇ ਨੂੰ ਇਹ ਕਵਾਂਗੇ ਕਿ ਭਾਈ, ਤੂੰ ਜਿਹੜੀ ਆਪਣੀ ਮੁਹਿੰਮ ਵਿੱਢੀ ਹੈ, ਉਸ ਨੂੰ ਵਿੱਢੀ ਰੱਖ ਔਰ ਧਾਰਮਿਕ ਮੁੱਦਿਆਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਾ ਰਹੇ ਸੀ ਕਿਸੇ ਪ੍ਰੋਗਰਾਮ ਤੇ, ਜੋ ਮੈਂ ਮੀਡੀਆ ਦੇ ਮਾਧਿਅਮ ਤੋਂ ਦੇਖਿਆ ਹੈ, ਉਹਨਾਂ ਨਾਲ ਗਲਤ ਸ਼ਬਦਾਵਲੀ ਵਰਤਦਾ ਪਿਆ ਵਾ। ਉਹਨੂੰ ਇਸ ਤਰ੍ਹਾਂ ਵਰਤਣਾ ਨਹੀਂ ਚਾਹੀਦਾ ਸੀ। ਸਿੰਘ ਸਾਹਿਬ ਇੱਕ ਬੜੀ ਵੱਡੀ ਪਦਵੀ ਦੇ ਜਥੇਦਾਰ ਸਾਹਿਬ ਨੇ ਔਰ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਨੇ ਤੇ ਉਹਦਾ ਜਿਹੜਾ ਮਾਨਸਿਕ ਸੰਤੁਲਨ ਆ, ਉਹ ਮੈਨੂੰ ਠੀਕ ਨਹੀਂ ਲੱਗਦਾ। ਉਹਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ ਆ ਔਰ ਅੱਗੇ ਵਾਸਤੇ ਅਸੀਂ ਉਹਨੂੰ ਤਾੜਨਾ ਕਰਦੇ ਹਾਂ ਆਪਣੀ ਫੈਡਰੇਸ਼ਨ ਵੱਲੋਂ। ਕਦੇ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਨਾਲ ਕਦੇ ਵੀ ਤੂੰ ਵਾਦ-ਵਿਵਾਦ ਕੀਤਾ, ਭਾਈ ਆਪਣਾ ਖਿਆਲ ਰੱਖ ਔਰ ਆਪਣੀ ਤੂੰ ਮੁਹਿੰਮ ਨੂੰ ਚਲਾਈ ਜਾ, ਅਸੀਂ ਤੈਨੂੰ ਡੱਕਦੇ ਨਹੀਂ ਆ, ਪਰ ਸਿੰਘ ਸਾਹਿਬ ਦੇ ਨਾਲ ਐਦਾਂ ਦਾ ਦੁਰਵਿਵਹਾਰ ਕਦੇ ਵੀ ਕਿ ਨਾ ਸੋਚੀਂ ਤੇ ਨਾ ਕਦੇ ਹੁਣ ਤੂੰ ਇਹ ਕਰੀਂ। ਔਰ ਜਿਹੜੀ ਵੀ ਇਹਨੇ ਲੈਂਗੁਏਜ ਵਰਤੀ ਆ ਔਰ ਅਸੀਂ ਆਪਣੀ ਫੈਡਰੇਸ਼ਨ ਵੱਲੋਂ ਇਸ ਦੀ ਨਿੰਦਾ ਤੇ ਨਿਖੇਧੀ ਕਰਦੇ ਹਾਂ, ਇਹ ਨਿੰਦਣਯੋਗ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਡੇ ਜਥੇਦਾਰ ਨੇ, ਅਸੀਂ ਇਹਨਾਂ ਵਾਸਤੇ ਕਦੀ ਵੀ ਕਿਸੇ ਲਈ ਕੋਈ ਮਾੜਾ ਸ਼ਬਦ ਨਹੀਂ ਸੁਣਾਂਗੇ ਔਰ ਨਾ ਹੀ ਇਹਨਾਂ ਨੂੰ ਅੱਗੇ ਤੋਂ ਤਾੜਨਾ ਕਰਦੇ ਹਾਂ ਵੀ ਆਪਣੀ ਲੈਂਗੁਏਜ ਨੂੰ, ਆਪਣੇ ਤਰੀਕੇ ਨੂੰ ਆਪਣੇ ਤਰੀਕੇ 'ਚ ਹੀ ਰੱਖ। ਧੰਨਵਾਦ ਜੀ ਪੱਤਰਕਾਰ ਸਾਹਿਬ, ਤੁਹਾਡਾ ਵੀ ਮਿਹਰਬਾਨੀ।